ਜਿਉਂਦੇ ਜਾਗਦੇ ਬੰਦੇ ਤੁਹਾਡੇ ਨਾਲ ਤੁਰੇ ਫਿਰਦੇ, ਤੁਹਾਡੇ ਨਾਲ ਗੱਲਾਂ ਕਰਦੇ, ਪਤਾ ਨਹੀਂ ਇੱਕ ਦਿਨ ਕਿੱਥੇ ਚਲੇ ਜਾਂਦੇ ਨੇ ਕਿ ਮੁੜ ਕਦੇ ਨਹੀਂ ਦਿਸਦੇ। ਤੇ ਕਦੇ-ਕਦੇ ਸਾਨੂੰ ਬੜੀ ਖੋਜ ਹੀ ਪੈਂਦੀ ਹੈ ਕਿ ਉਹ ਕਿਤੋਂ ਮਿਲ ਪੈਣ, ਕਿਤੇ ਦਿਸ ਪੈਣ, ਕਿਤੇ ਉਹਨਾਂ ਨਾਲ ਗੱਲ ਹੋ ਜਾਵੇ, ਪਰ ਨਹੀਂ, ਉਹ ਤਾਂ ਪਤਾ ਨਹੀਂ ਕਿੱਥੇ ਚਲੇ ਜਾਂਦੇ ਨੇ। ਤੇ ਸਾਡੇ ਕੋਲ ਰਹਿ ਜਾਂਦੀਆਂ ਸਿਰਫ ਉਹਨਾਂ ਦੀਆਂ ਯਾਦਾਂ, ਉਹਨਾਂ ਨਾਲ ਬਿਤਾਏ ਪਲ, ਉਹਨਾਂ ਨਾਲ ਕੀਤੀਆਂ ਗੱਲਾਂ, ਬਸ। ਪਰ ਉਹ ਮੁੜ ਨਹੀਂ ਆਉਂਦੇ। ਤੇ ਜਦ ਤੁਹਾਡਾ ਕੋਈ ਬਹੁਤ ਕਰੀਬੀ ਇਸ ਦੁਨੀਆ ਤੋਂ ਜਾਂਦਾ ਹੈ ਨਾ, ਉਹ ਦੁੱਖ ਬਿਆਨ ਨਹੀਂ ਕੀਤਾ ਜਾ ਸਕਦਾ। ਪਤਾ ਨਹੀਂ ਰੱਬ ਨੇ ਵੀ ਕੀ ਰੀਤ ਬਣਾਈ ਹੈ। ਤੁਹਾਡੇ ਨਾਲ ਰਹਿੰਦੇ, ਤੁਹਾਡੇ ਨਾਲ ਬੈਠਦੇ, ਤੁਰੇ ਫਿਰਦੇ, ਗੱਲਾਂ ਕਰਦੇ ਲੋਕ ਇੱਕ ਦਿਨ ਤੁਹਾਡੇ ਤੋਂ ਸਦਾ ਲਈ ਦੂਰ ਹੋ ਜਾਂਦੇ ਨੇ।